ਬਹੁਤ ਵੱਡੀ ਗੱਲ ਹੁੰਦੀ ਹੈ ਸਰਕਾਰੀ ਨੌਕਰੀ ਮਿਲਣੀ, ਪਰ ਬਾਈ ਨੂੰ ਮਿਲੀ ਸੀ, ਅਚਾਰ ਕਰਕੇ ਬਾਈ ਨੇ ਨੌਕਰੀ ਛੱਡਤੀ। ਕਿੰਨੇ ਸਾਲ ਨੌਕਰੀ ਵਾਸਤੇ ਮਿਹਨਤ ਕਰਦੇ ਰਹੇ, ਜਦੋਜਹਿਦ ਕਰਦੇ ਰਹੇ, ਤੇ ਜਦੋਂ ਮਿਲੀ ਫਿਰ ਤੁਸੀਂ ਐ ਮਤਲਬ ਲੱਤ ਮਾਰਤੀ।
ਜੀ ਜੀ। ਨੌਕਰੀ ਇੱਕ ਗੁਲਾਮ ਦੀ ਨਿਸ਼ਾਨੀ ਹੈ ਤੇ ਜਿਹੜਾ ਬਿਜ਼ਨਸ ਹੈ ਉਹ ਸੁਤੰਤਰਤਾ ਦੀ ਤੇ ਆਪਣੀ ਆਜ਼ਾਦੀ ਦੀ ਨਿਸ਼ਾਨੀ ਹੈ।
ਵਾਹ ਜੀ ਵਾਹ।
ਸੋ ਐਜ਼ ਕੰਪੈਰੀਜ਼ਨ ਦੋਨਾਂ ਚੀਜ਼ਾਂ ਦਾ ਕੋਈ ਕੰਪੈਰੀਜ਼ਨ ਨਹੀਂ। ਲੇਕਿਨ ਗੱਲ ਇਹ ਸੀਗੀ ਕਿ ਮਤਲਬ ਕਿਤੇ ਨਾ ਕਿਤੇ ਨਾ ਉਹੀ ਪ੍ਰਾਈਵੇਟ ਸਰਕਾਰੀ ਸੈਕਟਰ ਦੇ ਵਿੱਚ ਉਹ ਗੁਲਾਮੀ ਤਾਂ ਮਹਿਸੂਸ ਹੁੰਦੀ ਹੋਈ ਹੈ ਕਿ ਉਹੀ 9 ਵਜੇ, 8 ਵਜੇ, 7 ਵਜੇ, 6 ਵਜੇ ਵਾਲੀ।
ਸਾਰਾ ਪਰਿਵਾਰ ਹੀ ਮਤਲਬ ਮਦਦ ਕਰ ਰਿਹਾ ਨਾਲ।
ਹਾਂਜੀ, ਉਹ ਸਾਰੇ ਪਰਿਵਾਰ ਅਸੀਂ ਲੱਗੇ ਹੋਏ ਹਾਂ, ਸਾਡੀ ਯੂਨਿਟੀ ਹੈ, ਤਾਂ ਹੀ ਅਸੀਂ ਇੰਨਾ ਅੱਗੇ ਵੱਧ ਗਏ, ਕਿਉਂਕਿ ਅਸੀਂ ਕਦੇ ਵੀ ਸ਼ਰੀਕੇਬਾਜ਼ੀ ਜਾਂ ਸਾਡੇ ਵਿਰੋਧੀ ਜਾਂ ਸਾਡੇ ਜਿਹੜੇ ਨਾ ਚਾਹੁਣ ਵਾਲੇ ਆ ਉਹਨਾਂ ਵੱਲ ਨਹੀਂ ਸੀ ਧਿਆਨ ਦਿੱਤਾ ਕਦੇ ਵੀ।
ਅੱਛਾ
ਅਸੀਂ ਆਪਣੀ ਯੂਨਿਟੀ ਵੱਲ ਹੀ ਧਿਆਨ ਦਿੱਤਾ, ਕਿਉਂਕਿ ਉਹ ਜਗ੍ਹਾ ਬਚਦੀ ਨਹੀਂ ਜਿੱਥੇ ਜਾ ਕੇ ਜਿਹੜਾ ਹੈਗਾ ਮਤਲਬ ਵਿਰੋਧੀਆਂ ਨੇ ਜਾਂ ਸ਼ਰੀਕੇਬਾਜ਼ੀ ਨੇ।
ਅੱਛਾ,
ਡਾਇਬਟੀਜ਼ ਵਾਸਤੇ ਕਰੇਲਾ ਆ ਗਿਆ ਜੀ, ਠੀਕ ਹੈ ਜੀ।
ਠੀਕ ਹੈ।
ਗੁੱਡ ਹੈਲਥ ਵਾਸਤੇ ਸਾਡੇ ਕੋਲੇ ਜਿਹੜਾ ਹੈਗਾ ਗਾਜਰ ਦਾ ਮੁਰੱਬਾ ਹੈਗਾ, ਠੰਡਾ ਹੁੰਦਾ। ਆਯੁਰਵੈਦਿਕ ਦੇ ਵਿੱਚ ਇੱਕ ਗੱਲ ਮਸ਼ਹੂਰ ਆ ਤੇ ਬਾਤ, ਪਿੱਤ, ਕਫ ਜਿਹੜੀ ਤਿੰਨ ਚੀਜ਼ਾਂ ਹੁੰਦੀਆਂ ਨੇ, ਉਹਦੇ ਵਾਸਤੇ ਤਿੰਨਾਂ ਵਾਸਤੇ ਇਹ ਜਿਹੜੀ ਆਯੁਰਵੈਦਿਕ ਫਾਰਮੂਲੇ ਨੇਗੇ, ਆਮਲਾ, ਹਰੜ ਤੇ ਬਹੇੜਾ, ਇਹ ਤਿੰਨ ਚੀਜ਼ਾਂ ਨੂੰ ਜਦੋਂ ਅਸੀਂ ਰੈਗੂਲਰ ਸੇਵਨ ਕਰਦੇ ਹਾਂ ਤਾਂ ਦੁਨੀਆ ਦੀ ਕੋਈ ਵੀ ਬਿਮਾਰੀ ਜਿਹੜੀ ਹੈਗੀ ਸਾਡੇ ਲਵੇ ਨਹੀਂ ਲੱਗ ਸਕਦੀ। ਤੇ ਅਸੀਂ ਆਪਣੇ ਕਲਚਰ ਨਾਲ, ਭਾਸ਼ਾ ਨਾਲ ਅਸੀਂ ਸੰਪਰਕ ਤੋੜ ਰਹੇ ਹਾਂ, ਅਸੀਂ ਆਪਦੇ ਵਿਅੰਜਨਾਂ ਨਾਲ ਵੀ ਜਿਹੜੇ ਸਾਡੇ ਖਾਣੇ ਪੀਣੇ ਨੇ ਉਹਨਾਂ ਨਾਲ ਵੀ ਅਸੀਂ ਸੰਪਰਕ ਤੋੜ ਰਹੇ ਹਾਂ। ਮੇਰਾ ਵਿਜ਼ਨ ਨੌਕਰੀ ਨਹੀਂ ਹੈਗਾ।
ਅੱਛਾ।
ਮੈਂ ਅੱਜ ਦੇ ਜਿਹੜੇ ਨੌਜਵਾਨ ਨੇ ਸਾਡੇ, ਉਹਨਾਂ ਨੂੰ ਵੀ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਪੜ੍ਹੋ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅੱਜ ਤੁਹਾਨੂੰ ਇੱਕ ਬਹੁਤ ਸੋਹਣੀ ਕਹਾਣੀ ਦੇ ਨਾਲ ਮਿਲਾਉਂਦੇ ਆ। ਇਹ ਦੇਖਣ 'ਚ ਤੁਹਾਨੂੰ ਲੱਗ ਰਿਹਾ ਹੋਊਗਾ ਕਿ ਮੇਲੇ ਦੇ ਵਿੱਚ ਕੋਈ ਅਚਾਰ ਦੀ ਜਿਹੜੀ ਇੱਕ ਛੋਟੀ ਜਿਹੀ ਸ਼ਾਪ ਹੈ ਹਨਾ, ਜਾਂ ਸਟਾਕ ਲੱਗਿਆ ਹੋਇਆ ਤੇ ਅਸੀਂ ਉਹਦੇ ਨਾਲ ਗੱਲ ਕਰ ਰਹੇ ਹਾਂ, ਪਰ ਨਹੀਂ, ਇਸਦੇ ਪਿੱਛੇ ਬਹੁਤ ਵੱਡੀ ਕਹਾਣੀ ਹੈ। ਇਹ ਬਾਈ ਨੇ ਆਪਣਾ ਕੰਮ ਸ਼ੁਰੂ ਕੀਤਾ ਅਚਾਰ ਦਾ, ਔਰ ਕੀਤਾ ਕੀ ਹੈ ਕਿ ਆਪਣੀ ਸਰਕਾਰੀ ਨੌਕਰੀ ਛੱਡ ਕੇ, ਸਰਕਾਰੀ ਨੌਕਰੀ ਲਈ ਪੰਜਾਬ ਦੇ ਵਿੱਚ ਨੌਜਵਾਨ ਬਹੁਤ ਜੱਦੋ-ਜਹਿਦ ਕਰਦੇ ਆ, ਬਹੁਤ ਮਿਹਨਤ ਕਰਦੇ ਆ, ਤੇ ਅਜਿਹਾ ਵੀ ਹੁੰਦਾ ਹੈ ਕਿ ਕਈ ਵਾਰੀ ਵੱਡੇ ਅਫਸਰਾਂ ਨੂੰ, ਵੱਡੇ ਰੈਂਕ ਦੇ ਅਫਸਰਾਂ ਨੂੰ ਰਿਸ਼ਵਤਾਂ ਤੱਕ ਦਿੰਦੇ ਆ, ਪਰ ਫਿਰ ਵੀ ਸਰਕਾਰੀ ਨੌਕਰੀ ਨਹੀਂ ਮਿਲਦੀ। ਬਹੁਤ ਵੱਡੀ ਗੱਲ ਹੁੰਦੀ ਹੈ ਸਰਕਾਰੀ ਨੌਕਰੀ ਮਿਲਣੀ, ਪਰ ਬਾਈ ਨੂੰ ਮਿਲੀ ਸੀ, ਅਚਾਰ ਕਰਕੇ ਬਾਈ ਨੇ ਨੌਕਰੀ ਛੱਡਤੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਤੁਹਾਡਾ, ਕਿੱਥੋਂ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ।
ਮੇਰਾ ਪਿੰਡ ਹੈਗਾ ਜੀ ਖੁੱਡੀ ਕਲਾਂ, ਜ਼ਿਲ੍ਹਾ ਬਰਨਾਲਾ।
ਬਰਨਾਲੇ ਤੋਂ।
ਹਾਂਜੀ।
ਅੱਛਾ ਬਈ, ਜਿਵੇਂ ਮੈਂ ਸ਼ੁਰੂਆਤ ਤੁਹਾਡੀ ਨੌਕਰੀ ਤੋਂ ਕਰੂੰਗੀ, ਕਿੰਨੇ ਸਾਲ ਨੌਕਰੀ ਵਾਸਤੇ ਮਿਹਨਤ ਕਰਦੇ ਰਹੇ, ਜਦੋਜਹਿਦ ਕਰਦੇ ਰਹੇ, ਤੇ ਜਦੋਂ ਮਿਲੀ ਫਿਰ ਤੁਸੀਂ ਐ ਮਤਲਬ ਲੱਤ ਮਾਰਤੀ?
ਜੀ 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 ਜੀ। ਦੇਖੋ, ਅੱਜ ਦੀ ਘੜੀ ਜੇ ਮੈਂ ਤੁਹਾਨੂੰ ਦੱਸਾਂ ਤਾਂ ਨੌਕਰੀ ਵਾਲਾ ਤਾਂ ਕੋਈ ਮਸਲਾ ਹੀ ਨਹੀਂ ਹੈ।
ਹੂੰ
ਨੌਕਰੀ ਇੱਕ ਗੁਲਾਮ ਦੀ ਨਿਸ਼ਾਨੀ ਹੈ ਤੇ ਜਿਹੜਾ ਬਿਜ਼ਨਸ ਹੈ ਉਹ ਸੁਤੰਤਰਤਾ ਦੀ ਤੇ ਆਪਣੀ ਆਜ਼ਾਦੀ ਦੀ ਨਿਸ਼ਾਨੀ ਹੈ।
ਹੂੰ ਵਾਹ ਜੀ ਵਾਹ।
ਸੋ ਐਜ਼ ਕੰਪੈਰੀਜ਼ਨ ਦੋਨਾਂ ਚੀਜ਼ਾਂ ਦਾ ਕੋਈ ਕੰਪੈਰੀਜ਼ਨ ਨਹੀਂ।
ਅੱਛਾ
ਤੇ ਇਸ ਟਾਈਮ ਮੈਂ ਹੱਥ ਖੜਾ ਕਰਕੇ ਕਹਿ ਸਕਦਾ ਕਿ ਅਸੀਂ ਆਪਦੀ ਨੀਂਦ ਸੌਂਦੇ ਹਾਂ ਤੇ ਆਪਦੀ ਨੀਂਦ ਉੱਠਦੇ ਹਾਂ, ਮਾਤਾ ਪਿਤਾ ਦੀ ਸ਼ਰਨ ਦੇ ਵਿੱਚ ਰਹਿ ਕੇ ਜਿਹੜਾ ਸਮਾਂ ਜਿਹੜਾ ਅਸੀਂ ਲੰਘਾ ਰਹੇ ਹਾਂ।
ਜੀ, ਕਿਸ ਪ੍ਰੋਫੈਸ਼ਨ ਚ ਮਿਲੀ ਸੀ ਕਿ ਕੀ?
ਤੇ ਸਾਡਾ ਸਬਜੈਕਟ ਹੈਗਾ ਜੀ ਮਿਊਜ਼ਿਕ।
ਅੱਛਾ
ਹਾਂਜੀ, MA BEd ਮੈਂ ਮਿਊਜ਼ਿਕ ਹੈ।
ਅੱਛਾ
ਤੇ ਮੈਂ ਪਹਿਲਾਂ ਟੀਚਿੰਗ ਕੀਤੀ ਪ੍ਰਾਈਵੇਟ ਥੋੜ੍ਹਾ ਟਾਈਮ, ਫਿਰ ਗੌਰਮੈਂਟ ਦੇ ਵਾਸਤੇ ਵੀ ਮੈਂ ਐਲੀਜੀਬਲ ਸੀਗਾ, ਪਰ ਲੇਕਿਨ ਮੈਂ ਉਹਨੂੰ ਛੱਡ ਕੇ ਉਸ ਚੀਜ਼ ਨੂੰ, ਇਸ ਚੀਜ਼ ਨੂੰ ਪ੍ਰੈਫਰੈਂਸ ਦਿੱਤੀ ਹੈ ਅਚਾਰ ਮੁਰੱਬੇ ਚਟਨੀ ਨੂੰ।
ਅੱਛਾ ਜੀ, ਹਾਂ, ਮਿਲ ਗਈ ਸੀ ਤੁਹਾਨੂੰ ਨੌਕਰੀ? ਮਿਲ ਗਈ ਸੀ? ਅੱਛਾ, ਮਿਲ ਗਈ ਸੀ।
ਹਾਂ, ਸਾਰਾ ਕੁਝ ਮਿਲ ਗਿਆ ਸੀਗਾ, ਸਾਰੀ ਸੈਟਿੰਗ ਹੋ ਗਈ ਸੀਗੀ।
ਅੱਛਾ।
ਲੇਕਿਨ ਗੱਲ ਇਹ ਸੀਗੀ ਕਿ ਮਤਲਬ ਕਿਤੇ ਨਾ ਕਿਤੇ ਨਾ ਉਹੀ ਪ੍ਰਾਈਵੇਟ ਸਰਕਾਰੀ ਸੈਕਟਰ ਦੇ ਵਿੱਚ ਉਹ ਗੁਲਾਮੀ ਤਾਂ ਮਹਿਸੂਸ ਹੁੰਦੀ ਹੋਈ ਆ ਕਿ ਉਹੀ 9 ਵਜੇ, 8 ਵਜੇ, 7 ਵਜੇ, 6 ਵਜੇ ਵਾਲੀ ਜਿਹੜੀ ਕਹਾਣੀ ਹੈਗੀ, 2 ਵਜੇ, 3 ਵਜੇ, 4 ਵਜੇ ਵਾਲੀ ਕਹਾਣੀ ਹੈ ਜਿਹੜੀ, ਉਹ ਅੰਡਰ ਪ੍ਰੈਸ਼ਰ ਰਹਿਣਾ ਤੇ ਉਹ ਮਤਲਬ ਰਿਸ਼ਤੇਦਾਰੀਆਂ ਦੇ ਵਿੱਚ ਤੇ ਜਿਹੜੇ ਆਪਣੇ ਹੋਰ ਵੀ ਸਾਂਝੇ ਪ੍ਰੋਗਰਾਮ ਹੁੰਦੇ ਨੇ ਉਹਨਾਂ ਦੇ ਵਿੱਚ ਜਾ ਨਹੀਂ ਹੁੰਦਾ, ਫਿਰ ਤੁਹਾਨੂੰ ਪਤਾ ਹੀ ਆ।
ਹੂੰ ਹੂੰ
ਠੀਕ ਹੈ ਜੀ।
ਫਿਰ ਬਈ ਇੰਨੀ ਪੜ੍ਹਾਈ ਕਰਨ ਦੀ ਕੀ ਲੋੜ ਸੀ ਤੁਹਾਨੂੰ? ਪਹਿਲਾਂ ਹੀ ਇਹ ਕੰਮ ਦੇ ਵਿੱਚ ਕਿਉਂ ਨਹੀਂ ਇੰਟਰਸਟ ਸੀ, ਜਾਂ ਇੰਟਰਸਟ ਸੀਗਾ ਪਰ ਪਛਾਣ ਨਹੀਂ ਪਾਈ ਆਪਦੇ ਆਪ ਨੂੰ?
ਦੇਖਿਓ ਜੀ, ਮੈਂ ਹਰ ਬੰਦੇ ਦਾ ਆਪਣਾ ਆਪਣਾ ਵਿਜ਼ਨ ਹੁੰਦਾ, ਮੇਰਾ ਵਿਜ਼ਨ ਨੌਕਰੀ ਨਹੀਂ ਹੈਗਾ।
ਅੱਛਾ।
ਮੈਂ ਅੱਜ ਦੇ ਜਿਹੜੇ ਨੌਜਵਾਨ ਨੇ ਸਾਡੇ, ਉਹਨਾਂ ਨੂੰ ਵੀ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਪੜ੍ਹੋ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ।
ਹੂੰ
ਗੁਰਬਾਣੀ ਦੇ ਵਿੱਚ ਇਹ ਲਾਈਨ ਆ। ਸਾਨੂੰ ਨਾ ਹੁਣ YouTube 'ਤੇ ਵੀਡੀਓ ਆਉਂਦੀਆਂ ਨੇ ਕਿ third eye, third eye, third eye, third eye ਉਹ ਕੋਈ ਤੀਸਰੀ ਅੱਖ ਉਹ ਨਹੀਂ ਹੈ। ਥਰਡ ਆਈ ਦਾ ਮਤਲਬ ਹੁੰਦਾ ਤੁਹਾਨੂੰ ਜਿਹੜੀ ਤੁਹਾਡੀ ਅੰਤਰਦ੍ਰਿਸ਼ਟੀ ਹੈ ਜਿਹੜੀ ਤੁਹਾਨੂੰ ਉਹ ਤੁਹਾਡਾ ਮਾਰਗਦਰਸ਼ਕ ਕਰਦੀ ਆ ਕਿ ਨਹੀਂ ਕਰਦੀ।
ਹੂੰ
ਜੇ ਅਸੀਂ ਪੜ੍ਹ ਕੇ ਵੀ MA BEd ਕਰਕੇ ਵੀ PhDਆਂ ਕਰਕੇ ਵੀ ਅਸੀਂ 2-200, 2-2 ਹਜ਼ਾਰ ਤੇ 25-2500 ਤੇ ਅਸੀਂ ਸਕੂਲਾਂ ਵਾਲਿਆਂ ਨੂੰ ਆਪਣੀਆਂ ਸੇਵਾਵਾਂ ਦੇ ਰਹੇ ਹਾਂ, ਮੈਂ ਕਹਿੰਦਾ ਫਿੱਟੇ ਮੂੰਹ ਆ ਤੁਹਾਡੇ।
ਹੂੰ
ਆ ਮੇਰੇ ਵਾਂਗੂ ਦੇਖੋ ਤਾਂ ਅਚਾਰ ਮੁਰੱਬੇ ਚਟਨੀ ਦਾ ਬਿਜ਼ਨਸ ਕਰਕੇ ਲੱਖਾਂ ਰੁਪਈਆਂ ਦੀ ਸੇਲ ਕਰਕੇ ਅਸੀਂ ਲੈ ਜਾਂਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ।
ਹੂੰ ਹੂੰ
ਠੀਕ ਹੈ ਜੀ, ਤੇ ਵਧੀਆ ਆਪਦੀ ਜਿਹੜੇ ਘਰ ਗ੍ਰਸਤੀ ਆ ਉਹ ਚਲਾਉਂਦੇ ਆ ਜੀ। ਠੀਕ ਹੈ।
ਲੱਖਾਂ ਰੁਪਏ ਦਾ ਫਾਇਦਾ ਹੁੰਦਾ ਬਾਈ ਤੁਹਾਨੂੰ ਇਸ ਬਿਜ਼ਨਸ ਚੋਂ?
ਦੇਖੋ, ਸਾਡੀ ਸੇਲ ਹੋ ਜਾਂਦੀ ਆ ਲੱਖਾਂ ਰੁਪਈਆਂ ਦੀ, ਉਸ ਤੋਂ ਬਾਅਦ ਜਿਹੜਾ ਵੀ ਸਾਡਾ ਮਾਰਜਨ ਆ 30% 35%, ਉਹਦੇ ਮੁਤਾਬਕ ਸਾਨੂੰ ਜਿਹੜੀ
ਤੁਸੀਂ ਜਿਵੇਂ ਇੱਕ ਸਟਾਲ ਹੀ ਲਾਉਂਦੇ ਹੋ ਜਾਂ ਕੋਈ ਵੱਡੇ ਪੱਧਰ ਤੇ ਪਿੰਡ ਜਿਹੜਾ ਕੰਮ ਚਲਾਇਆ ਹੋਇਆ?
ਵੱਡੇ ਪੱਧਰ 'ਤੇ ਸਾਡੀ ਹੈਗੀ ਜੀ, ਮੇਰੇ ਪਰਸਨਲ ਨਾਮ 'ਤੇ ਮੇਲਾ ਸਿੰਘ ਐਗਰੋ ਪਿਕਲ ਇੰਡਸਟਰੀ ਹੈ ਤੇ ਮੇਰੇ ਮਾਤਾ ਜੀ ਦਾ ਸੈਲਫ ਹੈਲਪ ਗਰੁੱਪ ਆ, ਜਿਹਨੂੰ ਅਸੀਂ ਕਹਿੰਦੇ ਆ ਏਕਤਾ ਸੈਲਫ ਹੈਲਪ ਗਰੁੱਪ ਆ।
ਅੱਛਾ ਜੀ।
ਉਹ ਇੱਕ ਯੂਨਿਟੀ ਦੀ, ਸਾਡੀ ਪਰਿਵਾਰਕ ਏਕਤਾ ਅਖੰਡਤਾ ਦੀ, ਤੇ ਸਾਡੇ ਨਾਲ ਹੋਰ ਵੀ 10-12 ਮੈਂਬਰ ਜੁੜੇ ਹੋਏ ਨੇ ਤੇ 30-40 ਮੈਂਬਰ ਹੋਰ ਵੀ ਇਹਨੂੰ ਸਪਲਾਈ 'ਤੇ ਲੱਗੇ ਹੋਏ ਨੇ।
ਅੱਛਾ, ਬਹੁਤ ਸੋਹਣਾ ਨਾਮ ਰੱਖਿਆ ਬਾਈ ਤੁਸੀਂ, ਬੜਾ ਮਤਲਬ ਡੂੰਘਾ ਜਿਹਾ।
ਹਾਂਜੀ, ਡੂੰਘਾ। ਇਹ ਨਾ ਜਿਹੜੇ ਨਾਮਕਰਨ ਹੁੰਦੇ ਆ, ਚਾਹੇ ਕੋਈ ਵੀ ਕੰਪਨੀ ਹੈ ਜਾਂ ਕੁਛ ਵੀ, ਕਿਸੇ ਬੰਦੇ ਨੇ ਮਸ਼ਹੂਰ ਹੋਣਾ, ਇਹ ਪਰਮਾਤਮਾ ਵੱਲੋਂ ਜਿਹੜੀਆਂ ਹੁੰਦੀਆਂ ਨੇ ਇਹ ਚੀਜ਼ਾਂ ਤੇ ਹੁੰਦੀਆਂ ਨੇਗੀਆਂ।
ਹੂੰ
ਤੇ ਮੈਂ ਇਹੀ ਕਹੂੰਗਾ ਵੀ ਰਾਮ ਵਧਾਏ ਸੋ ਵਧੇ, ਬਲ ਕਰ ਵਧੇ ਨਾ ਕੋਈ। ਤੇ ਮਤਲਬ ਵੀ ਕਿਤੇ ਨਾ ਕਿਤੇ ਮਿਹਨਤ ਦੇ ਨਾਲ ਨਾਲ ਸਾਨੂੰ ਉਹਦਾ ਓਟ ਆਸਰਾ ਸਭ ਤੋਂ ਪਹਿਲੇ ਨੰਬਰ ਤੇ ਲੈਣਾ ਚਾਹੀਦਾ, ਤਾਂ ਕਿ ਜਿਹੜੀ ਉਹ ਸਾਡੀ ਥਰਡ ਆਈ ਆ, ਜਿਹੜੀ ਸਾਡੀ ਐਜੂਕੇਸ਼ਨ ਆ, ਜਿਹੜੀ ਸਾਡੀ ਵਿੱਦਿਆ, ਉਹ ਸਾਡਾ ਸਹੀ ਮਾਰਗਦਰਸ਼ਨ ਕਰੇ ਤੇ ਅਸੀਂ ਸ਼ੁੱਧਤਾ ਨਾਲ, ਬੇਈਮਾਨੀ ਰਹਿਤ ਚੰਗੀਆਂ ਚੀਜ਼ਾਂ, ਔਰਗੈਨਿਕ ਚੀਜ਼ਾਂ ਦਾ ਅਸੀਂ ਵਪਾਰ ਕਰ ਸਕੀਏ ਤੇ ਮਤਲਬ ਸਾਡੀ ਚੀਜ਼ ਨੂੰ ਖਾ ਕੇ ਜਿੱਥੇ ਬੰਦਾ ਸਿਹਤਮੰਦ ਰਹੇ ਤੇ ਉੱਥੇ ਸਾਡੇ ਨਾਲ ਉਹਨਾਂ ਦੀਆਂ ਦੁਆਵਾਂ ਵੀ ਜਿਹੜੀਆਂ ਜੁੜੀਆਂ ਰਹਿਣ। ਕਿਉਂਕਿ ਸਾਡੇ ਕੋਲੇ ਜਿਹੜੇ ਪ੍ਰੋਡਕਟ ਨੇ, ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ।
ਹਾਂਜੀ
ਆਓ ਦੇਖੋ, ਆਹ ਅੰਬ ਹਲਦੀ ਆ।
ਜੀ।
ਇਹ ਜੇ ਆਪਾਂ ਕੱਚੀ ਵੀ ਲੈਣੀ ਹੋਵੇ ਤਾਂ ਇਹਦਾ 700-800 ਰੁਪਏ ਕਿਲੋ ਦਾ ਰੇਟ ਆ, ਪਰ ਔਨ ਸੀਜ਼ਨ ਸਾਡੀ ਮਤਲਬ ਜਿਹੜੀ ਹੈਗੀ ਆ ਇਹ ਅਸੀਂ ਇਹਨੂੰ ਡੰਪ ਕਰ ਲੈਂਦੇ ਹਾਂ ਚੀਜ਼ ਨੂੰ।
ਅੱਛਾ
ਇਹ ਸਾਡੇ ਕੋਲੇ ਇਸ ਟਾਈਮ 300 ਰੁਪਏ ਦੇ ਵਿੱਚ ਅਵੇਲੇਬਲ ਆ।
ਅੱਛਾ।
ਦੇਖੋ, ਇਹਦੇ ਨਾਲ ਜੋੜਾਂ ਦੇ ਦਰਦ, ਬਾਇਵਾਦੀ ਹੋਵੇ ਤੁਹਾਨੂੰ, ਐਂਟੀ ਇਨਫਲੇਮੇਟਰੀ ਜਿਹੜੇ ਤੱਤਵ ਹੁੰਦੇ ਆ ਜਿਹੜੇ ਆਪਣੇ, ਉਹ ਇਹਦੇ ਵਿੱਚ ਮੌਜੂਦ ਨੇਗੇ।
ਹੂੰ।
ਮਣੇ ਸਰੀਰਕ ਦੀਆਂ ਕਈ ਸਮੱਸਿਆਵਾਂ ਨੂੰ, ਕਈ ਕਸ਼ਟਾਂ ਨੂੰ, ਕੈਂਸਰ ਤੱਕ ਨੂੰ ਇਹ ਆਰਾਮ ਕਰਦੀ ਹੈ ਜਿਹੜੀ ਅੰਬ ਹਲਦੀ ਹੈ ਜੀ।
ਅੱਛਾ, ਠੀਕ ਹੈ,
ਉਸ ਤੋਂ ਬਾਅਦ ਡਾਇਬਟੀਜ਼ ਵਾਸਤੇ ਕਰੇਲਾ ਆ ਗਿਆ ਜੀ, ਠੀਕ ਹੈ ਜੀ।
ਠੀਕ ਹੈ।
ਗੁੱਡ ਹੈਲਥ ਵਾਸਤੇ ਸਾਡੇ ਕੋਲੇ ਜਿਹੜਾ ਹੈਗਾ ਗਾਜਰ ਦਾ ਮੁਰੱਬਾ ਹੈਗਾ, ਠੰਡਾ ਹੁੰਦਾ। ਉਸ ਤੋਂ ਅੱਗੇ ਵਰਦਾਨ ਆ ਗਏ ਅੰਬ ਨੇ, ਆਪਣੇ ਹਰੜ ਤੇ ਆਮਲਾ। ਇਹ ਨਾ ਆਯੁਰਵੈਦਿਕ ਦੇ ਵਿੱਚ ਇੱਕ ਗੱਲ ਮਸ਼ਹੂਰ ਆ ਤੇ ਬਾਤ, ਪਿੱਤ, ਕਫ ਜਿਹੜੀ ਤਿੰਨ ਚੀਜ਼ਾਂ ਹੁੰਦੀਆਂ ਨੇ, ਉਹਦੇ ਵਾਸਤੇ ਤਿੰਨਾਂ ਵਾਸਤੇ ਇਹ ਜਿਹੜੀ ਆਯੁਰਵੈਦਿਕ ਫਾਰਮੂਲੇ ਨੇਗੇ, ਆਮਲਾ, ਹਰੜ ਤੇ ਬਹੇੜਾ। ਇਹ ਤਿੰਨ ਚੀਜ਼ਾਂ ਨੂੰ ਜਦੋਂ ਅਸੀਂ ਰੈਗੂਲਰ ਸੇਵਨ ਕਰਦੇ ਹਾਂ ਤਾਂ ਦੁਨੀਆ ਦੀ ਕੋਈ ਵੀ ਬਿਮਾਰੀ ਜਿਹੜੀ ਹੈਗੀ ਸਾਡੇ ਲਵੇ ਨਹੀਂ ਲੱਗ ਸਕਦੀ, ਕਿਉਂਕਿ ਅਸੀਂ ਇਹਨਾਂ ਚੀਜ਼ਾਂ ਨਾਲੋਂ ਵਿਸਰਦੇ ਜਾ ਰਹੇ ਹਾਂ। ਜਿਹੜੇ ਸਾਡੇ ਜੰਕ ਫੂਡ ਨੇ, ਜਿਵੇਂ ਹੁਣ ਹੋ ਗਿਆ ਬਰਗਰ ਹੋ ਗਿਆ, ਨੂਡਲ ਹੋ ਗਿਆ, ਚੌਮਿਨ ਕਹਿ ਦਿੰਦੇ ਹਾਂ ਆਪਾਂ ਬਰਗਰ ਨੂੰ ਵੀ, ਤੇ ਹੋਰ ਵੀ ਜਿਹੜੇ ਜੰਕ ਫੂਡ ਆਈਟਮਸ ਹੈਗੀਆਂ, ਟਿੱਕੀਆਂ ਹੋ ਗਈਆਂ ਹੈ ਨਾ, ਛੋਲੇ ਭਟੂਰੇ ਹੋ ਗਏ, ਐਟਸੈਕਟਰਾ, ਕਿੰਨੀਆਂ ਆਈਟਮਾਂ ਹੈਗੀਆਂ ਨੇਗੀਆਂ ਜਿਹੜੀਆਂ ਅਸੀਂ ਸੇਵਨ ਕਰਦੇ ਹਾਂ।
ਹੂੰ ਹੂੰ
ਤਾਂ ਮਤਲਬ ਪਹਿਲੀ ਗੱਲ ਤਾਂ ਮੈਂ ਤਾਂ ਕਹਿੰਦਾ ਅਵੋਇਡ ਕਰੋ, ਪਰ ਜੇ ਤੁਸੀਂ ਖਾਣੀਆਂ ਵੀ ਨੇ ਤਾਂ ਇਹਨਾਂ ਚੀਜ਼ਾਂ ਨਾਲੋਂ ਤਾਂ ਨਾ ਟੁੱਟੋ ਨਾ।
ਹੂੰ। ਲੋਕ ਕਹਿ ਦਿੰਦੇ ਆ ਕਿ ਜੇ ਮੁਰੱਬੇ ਤਾਂ ਹੁਣ ਕੋਈ ਖਾਂਦਾ ਨਹੀਂ, ਕੋਈ ਕਹਿੰਦਾ ਜਾੜਾਂ ਦੁਖਦੀਆਂ, ਕਿਸੇ ਨੂੰ ਸਮੱਸਿਆ ਆਉਂਦੀ ਹੈ, ਸ਼ੂਗਰ ਹੋ ਜਾਂਦਾ ਹੈ ਨਾ, ਕਿਉਂਕਿ ਮਿੱਠਾ ਹੁੰਦਾ ਹੈ ਨਾ।
ਹਾਂਜੀ ਹਾਂਜੀ।
ਤੇ ਹਾਲਾਂਕਿ ਚਲੋ ਔਲਾ ਬੇਸ਼ੱਕ ਵਾਲਾਂ ਲਈ ਵਰਦਾਨ ਮੰਨਦੇ ਆ, ਜਾਂ ਬਹੁਤ ਬਹੁਤ ਬਿਮਾਰੀਆਂ ਲਈ ਵੀ ਮਤਲਬ ਵਧੀਆ ਮੰਨਿਆ ਜਾਂਦਾ ਵੀ ਫਿੱਕਾ ਔਲਾ ਖਾਧਾ ਜਾਵੇ, ਮੁਰੱਬੇ ਦੇ ਵਿੱਚ ਕਿਤੇ ਨਾ ਕਿਤੇ ਮਿੱਠਾ ਹੁੰਦਾ ਹੈ ਨਾ।
ਦੇਖੋ ਜੀ, ਅਸੀਂ ਗੱਲ ਵਿਗਿਆਨ ਦੀ ਕਰੀਏ ਤਾਂ ਮੈਂ ਸਾਡੀ ਅੱਜ ਦੀ ਜਨਰੇਸ਼ਨ ਨੂੰ ਦੱਸਣਾ ਚਾਹੁੰਦਾ, ਇੱਕ ਨਾ ਤਿਲ ਹੁੰਦੇ ਆ, ਤਿਲਾਂ ਦਾ ਤੇਲ ਹੈ ਨਾ, ਜਿਵੇਂ ਆਪਾਂ ਕਹਿ ਦਿੰਦੇ ਆ ਤਿਲ ਹੁੰਦੇ ਆ, ਉਹ ਪਹਿਲਾਂ ਨਾ ਸਾਡੇ ਨਰਮੇ ਕਪਾਹਾਂ ਦੇ ਵਿੱਚ ਆਮ ਹੀ ਬੀਜੇ ਹੁੰਦੇ ਸੀਗੇ।
ਠੀਕ ਹੈ।
ਉਹ ਜਿਹੜੇ ਸਾਡੇ ਮਤਲਬ ਸੁਆਣੀਆਂ ਜਾਂ ਸਾਡੇ ਬੰਦੇ ਸੀਗੇ ਜਿਹੜੇ ਜਦੋਂ ਨਰਮਾ ਕਪਾਹ ਚੁਗਣ ਜਾਂਦੇ ਹੁੰਦੇ ਸੀ ਤਾਂ ਉਹ ਤਿਲ ਜਿਹੜੇ ਹੁੰਦੇ ਸੀ ਨਾਲ ਦੀ ਨਾਲ ਮਤਲਬ ਉਹ ਖਾਈ ਜਾਂਦੇ ਸੀ, ਚੱਬੀ ਜਾਂਦੇ ਸੀਗੇ। ਜਿਵੇਂ ਸੌਂਫ ਹੋ ਗਈ, ਲੌਂਗ ਇਲਾਇਚੀ ਹੋ ਗਈ, ਦਾਲਚੀਨੀ ਹੋ ਗਈ, ਇਹ ਸਾਡੇ ਮਤਲਬ ਜਿਹੜੇ ਬੂਟੇ ਸੀਗੇ ਨਾ, ਇਹ ਆਮ ਹੁੰਦੇ ਸੀਗੇ ਸਾਡੇ। ਹੁਣ ਸਾਡਾ ਬੇੜਾ ਵਹਿ ਗਿਆ ਮਤਲਬ ਜੇ ਅਸੀਂ ਸਹੀ ਤਰੀਕੇ ਦੇ ਵਿੱਚ ਗੱਲ ਕਰੀਏ ਤਾਂ, ਕਿਉਂਕਿ ਸਾਡੀ ਜਿਹੜੀ ਨਵੀਂ ਪੀੜ੍ਹੀ ਆ ਉਹ ਇੱਧਰ ਨੂੰ ਦੇਖਣ ਨੂੰ ਤਿਆਰ ਨਹੀਂ ਹੈ।
ਉਹਨਾਂ ਨੂੰ ਸ਼ੌਂਕ ਨਹੀਂ ਹੈ। ਜਿਵੇਂ ਹੁਣ ਤੁਸੀਂ ਕਹਿੰਦੇ ਹੋ ਵੀ ਹਰੜ, ਆਮਲਾ, ਮਤਲਬ ਇਹਨਾਂ ਚੀਜ਼ਾਂ ਤੋਂ ਲੋਕ ਗੁਰੇਜ਼ ਕਰਦੇ ਨੇ, ਤਾਂ ਮਤਲਬ ਜਿੱਥੇ ਅਸੀਂ ਆਪਣੇ ਕਲਚਰ ਨਾਲ, ਭਾਸ਼ਾ ਨਾਲ ਅਸੀਂ ਸੰਪਰਕ ਤੋੜ ਰਹੇ ਹਾਂ, ਅਸੀਂ ਆਪਦੇ ਵਿਅੰਜਨਾਂ ਨਾਲ ਵੀ, ਜਿਹੜੇ ਸਾਡੇ ਖਾਣੇ ਪੀਣੇ ਨੇ, ਉਹਨਾਂ ਨਾਲ ਵੀ ਅਸੀਂ ਸੰਪਰਕ ਤੋੜ ਰਹੇ ਹਾਂ। ਮਤਲਬ ਸਾਡੀਆਂ ਕਲਚਰਲ ਆਈਟਮਾਂ ਨੇਗੀਆਂ ਜਿਹੜੇ ਆਮਲਾ, ਬਹੇੜਾ, ਹਰੜ ਹੋ ਗਈ ਤੇ ਹਲਦੀ ਹੋ ਗਈ। ਮਤਲਬ ਇਹ ਸਾਡੇ ਮੈਂ ਦੱਸਣਾ ਵੀ ਚਾਹੁੰਦਾ, ਸਾਡੇ ਮਤਲਬ ਜਿਹੜੇ ਲੋਕ ਗੀਤ ਨੇ ਉਹ ਵੀ ਕਹਿੰਦੇ ਤੈਨੂੰ ਜੰਗ ਹਰੜਾਂ ਨਾਲ ਥਿਆਈਆਂ, ਮਤਲਬ ਵੀ ਉਹ ਕਰਕੇ ਵੀ ਕਹਾਵਤ ਵੀ ਹੈਗੀ ਆ।
ਹੁਣ ਵੈਸੇ ਵੀ ਹਾਂ, ਬੋਲੀ ਵੀ ਹੈ।
ਹਾਂਜੀ, ਬੋਲੀ ਵੀ ਹੈਗੀ ਆ। ਮਤਲਬ ਅਸੀਂ ਆਪਣੇ ਸੱਭਿਆਚਾਰ ਨਾਲ ਜੁੜੇ ਹੋਏ ਆ ਤੇ ਆਪਣੇ ਸੰਸਕ੍ਰਿਤ ਖਾਣਿਆਂ ਨਾਲ ਜੁੜੇ ਹੋਏ ਆ, ਜਿਹੜੇ ਸਾਡੇ ਮਤਲਬ ਆਪਣੇ ਖਾਣੇ ਨੇ, ਆਪਣੇ ਪ੍ਰੋਬਾਇਓਟਿਕ ਫੂਡ ਨੇ।
ਉੱਦਾਂ ਵੀ ਲੋਕ ਡਿਨਰ ਤੋਂ ਬਾਅਦ ਹੁਣ ਆਈਸਕ੍ਰੀਮ ਖਾਣੀ ਪਸੰਦ ਕਰਦੇ ਆ, ਹਨਾ?
ਜੀ।
ਉਹ ਵੀ ਤਾਂ ਮਿੱਠੀ ਹੁੰਦੀ ਆ ਜੇ ਦੇਖਿਆ ਜਾਵੇ ਤਾਂ।
ਬਿਲਕੁਲ ਬਿਲਕੁਲ, ਦੇਖੋ ਟੇਸਟ ਵਾਸਤੇ ਨੇ ਚੀਜ਼ਾਂ, ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਉਹ ਮਾੜੀਆਂ ਨੇਗੀਆਂ। ਚਲੋ ਆਈਸਕ੍ਰੀਮ ਵੀ ਖਾਣੀ ਚਾਹੀਦੀਆਂ ਨੇ, ਲੇਕਿਨ ਗੱਲ ਇਹ ਹੈ ਵੀ ਜੇ ਤੁਸੀਂ ਆਪਣੀ ਸਿਹਤ ਦਾ ਨਹੀਂ ਖਿਆਲ ਰੱਖ ਰਹੇ ਤਾਂ ਤੁਸੀਂ ਆਪਣੇ ਫਿਊਚਰ ਦਾ ਨਹੀਂ ਖਿਆਲ ਰੱਖ ਰਹੇ। ਠੀਕ ਹੈ ਜੀ। ਇਸ ਕਰਕੇ ਮੈਂ ਨਹੀਂ ਕਹਿੰਦਾ ਵੀ ਆਈਸਕ੍ਰੀਮ ਵਰਗੀਆਂ ਚੀਜ਼ਾਂ ਨੂੰ ਅਸੀਂ ਖਾਓ, ਕੋਈ ਗੱਲ ਨਹੀਂ, ਲੇਕਿਨ ਤੁਸੀਂ ਆਪਣੀ ਸਿਹਤ ਨੂੰ ਬਣਾਈ ਰੱਖਣ ਵਾਸਤੇ ਲਗਾਤਾਰ 60, 70, 80 ਸਾਲ ਤੱਕ ਜਿਉਣ ਵਾਸਤੇ ਸਾਨੂੰ ਜਿਹੜੇ ਮਤਲਬ ਆ ਇਹਨਾਂ ਚੀਜ਼ਾਂ ਨੂੰ ਸੇਵਨ ਕਰਨਾ ਚਾਹੀਦਾ, ਉਹ ਜ਼ਰੂਰੀ ਆ। ਜਿਵੇਂ ਹੁਣ ਨਿੰਬੂ ਦਾ ਅਚਾਰ ਹੋ ਗਿਆ, ਠੀਕ ਹੈ ਜੀ, ਅਸੀਂ ਖਾਂਦੇ ਨਹੀਂ ਹੈਗੇ ਉਹ। ਹੁਣ ਜਿਹੜੇ ਸਾਡੀ ਸਿਹਤ ਨੂੰ ਨੁਕਸਾਨ ਪਹੁੰਚਾਉਣ ਵਾਲੇ ਬੈਕਟੀਰੀਆ ਨੇ, ਉਹਨਾਂ ਦੀ ਮਾਤਰਾ ਵੱਧ ਜਾਂਦੀ ਹੈ। ਫਿਰ ਸਾਡੀਆਂ ਕਿਤੇ ਨਾ ਕਿਤੇ ਅੱਖਾਂ ਨੂੰ, ਸਕਿਨ ਨੂੰ ਤੇ ਸਾਡੀਆਂ ਹੱਡੀਆਂ ਨੂੰ ਉਹਨਾਂ ਚੀਜ਼ਾਂ ਦੇ ਨੁਕਸਾਨ ਨੇ।
ਅਚਾਰ ਦੇ ਵਿੱਚ ਬਹੁਤ ਸਾਰੇ ਐਂ ਕਹਿ ਦਿੰਦੇ ਆ ਕਿ ਵੀ ਫੇਸ ਦੇ ਉੱਤੇ ਪਿੰਪਲਸ ਹੋ ਜਾਂਦੇ ਆ, ਤਾਂ ਕਰਕੇ ਕਿ ਜਿਹੜੀਆਂ ਬਾਜ਼ਾਰੂ ਅਚਾਰ ਅਸੀਂ ਲੈ ਕੇ ਆਉਂਦੇ ਆ ਉਹਦੇ ਵਿੱਚ ਇਦਾਂ ਦੀਆਂ ਚੀਜ਼ਾਂ ਪਾਈਆਂ ਹੁੰਦੀਆਂ ਜਿਹੜੀਆਂ ਸਾਡੀ ਸਕਿਨ ਤੇ ਇਫੈਕਟ ਕਰਦੀਆਂ।
ਦੇਖੋ, ਜਦੋਂ ਅਸੀਂ ਕਿਸੇ ਚੀਜ਼ ਨਾਲ ਨਹੀਂ ਜੁੜਦੇ, ਉਦੋਂ ਤੱਕ ਜਿਹੜੇ ਬੈਕਟੀਰੀਆ ਨੇ ਸਾਡੇ ਅੰਦਰ, ਉਹ ਜਰਮ ਨੇ ਜਿਹੜੇ, ਉਹ ਜਗ੍ਹਾ ਬਣਾ ਲੈਂਦੇ ਨੇ। ਦੇਖੋ, ਠੀਕ ਹੈ, ਇਹ ਇਕੱਲਾ ਇਹ ਨਹੀਂ ਹੈਗਾ ਵੀ ਅਚਾਰ ਖਾਣ ਨਾਲ ਆ, ਠੀਕ ਹੈ, ਤੁਹਾਨੂੰ ਹੋਰ ਵੀ ਖੱਟੀਆਂ ਚੀਜ਼ਾਂ ਨੇਗੀਆਂ ਜਿਹੜੀਆਂ, ਹੋਰ ਵੀ ਕਈ ਕਿਸਮਾਂ ਦੇ ਪ੍ਰੋਡਕਟ ਨੇ ਜਿਨ੍ਹਾਂ ਤੋਂ ਅਲਰਜੀ ਹੋਊਗੀ। ਪਰ ਜੇ ਅਸੀਂ ਲਗਾਤਾਰ ਆਮਲਾ, ਬਹੇੜਾ, ਹਰੜ, ਗਾਜਰ ਦਾ ਮੁਰੱਬਾ ਹੋ ਗਿਆ, ਬਿਲ ਦਾ ਮੁਰੱਬਾ ਹੋ ਗਿਆ, ਨਿੰਬੂ ਦਾ ਅਚਾਰ ਹੋ ਗਿਆ, ਹਲਦੀ ਦਾ ਅਚਾਰ ਹੋ ਗਿਆ, ਜੇ ਅਸੀਂ ਲਗਾਤਾਰ ਇਹਨਾਂ ਨਾਲ ਜੁੜੇ ਰਹੀਏ ਤਾਂ ਮਤਲਬ ਉਹਨਾਂ ਚੀਜ਼ਾਂ ਨੂੰ ਜਗ੍ਹਾ ਹੀ ਨਾ ਮਿਲੇ। ਠੀਕ ਹੈ, ਜਿਹੜੀ ਨੈਗੇਟਿਵਿਟੀ ਜਿਹੜੇ ਸਾਡੇ ਅੰਦਰ ਵੜ ਗਈ ਨਾ, ਚਾਹੇ ਉਹ ਵਿਚਾਰਾਂ ਦੇ ਰੂਪ ਦੇ ਵਿੱਚ ਆ, ਚਾਹੇ ਉਹ ਖਾਣੇ ਦੇ ਰੂਪ ਦੇ ਵਿੱਚ ਆ, ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈਗੀ ਆ ਅਸ਼ੁੱਧਤਾ ਜਿਹੜੀ ਹੈਗੀ ਸਾਡੇ, ਮਤਲਬ ਉਹ ਸਾਡੇ ਸਾਰੇ ਕਾਰ ਵਿਹਾਰ ਦੇ ਵਿੱਚ ਸਾਡੇ ਸਾਰੇ 'ਚ ਝਲਕਦੀ ਆ, ਫਿਰ ਉਹ ਸਾਡੀ ਸਿਹਤ ਦੇ ਵਿੱਚ ਵੀ ਝਲਕਦੀ ਹੈ।
ਬਈ ਪਰਿਵਾਰ ਚ ਕੌਣ ਕੌਣ ਹੈ? ਤੇ ਕਹਿੰਦੇ ਪੂਰਾ ਪਰਿਵਾਰ ਹੀ ਤੁਹਾਡਾ ਇਸੇ ਕਿੱਤੇ ਨਾਲ ਜੁੜਿਆ ਹੈ। ਪਹਿਲਾਂ ਮਾਤਾ ਜੁੜੇ ਸੀ ਜਾਂ ਤੁਸੀਂ ਜੁੜੇ?
ਦੇਖੋ ਜੀ, ਰਹਿਣਾ ਤਾਂ ਇੱਥੇ ਕਿਸੇ ਵੀ ਨਹੀਂ ਹੈਗਾ।
ਅੱਛਾ।
ਮਾਂ-ਬਾਪ ਨੇ ਵੀ ਨਹੀਂ ਰਹਿਣਾ, ਮੈਂ ਵੀ ਨਹੀਂ ਰਹਿਣਾ। ਤੇ ਇਹ ਜਿਹੜੀ ਅੱਜ ਦੀ ਇੰਟਰਵਿਊ ਹੋਊਗੀ, ਇਹਦੇ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ, ਸਾਡੇ ਮਾਂ-ਬਾਪ ਨੇ ਜਿਹੜੇ ਦੇਵਤੇ ਨੇ, ਮਾਂ ਤੇ ਪਿਤਾ ਜੀ, ਮਾਤਾ ਸ਼੍ਰੀ ਮਨਜੀਤ ਕੌਰ ਜੀ ਤੇ ਪਿਤਾ ਸ਼੍ਰੀ ਅਮਰ ਸਿੰਘ ਜੀ, ਤੇ ਇਹ ਰੱਬ ਰੂਪੀ ਰੂਹਾਂ ਨੇ ਦੋਨੇ ਹੀ। ਅਸੀਂ ਭਾਗਸ਼ਾਲੀ ਮਹਿਸੂਸ ਕਰਦੇ ਹਾਂ ਕਿ ਅਸੀਂ ਇਹਨਾਂ ਦੇ ਬੱਚੇ ਹਾਂ ਤੇ ਸਾਨੂੰ ਇਹਨਾਂ ਨੇ ਚੰਗੀ ਸਿੱਖਿਆ ਦਿੱਤੀ ਆ। ਕਮੀਆਂ ਪੇਸ਼ੀਆਂ ਸਾਰਿਆਂ 'ਚ ਹੁੰਦੀਆਂ ਨੇਗੀਆਂ, ਇਹ ਨਹੀਂ ਹੈਗਾ ਕਿ ਕੋਈ ਬੰਦਾ ਕਮੀਆਂ ਪੇਸ਼ੀਆਂ ਤੋਂ ਬਿਨਾਂ ਹੁੰਦਾ। ਕਮੀਆਂ ਪੇਸ਼ੀਆਂ ਚੱਲਦੀਆਂ ਰਹਿੰਦੀਆਂ ਨੇ ਤੇ ਜੇ ਉਹ ਕਮੀਆਂ ਪੇਸ਼ੀਆਂ ਬੰਦਾ ਦੂਰ ਕਰ ਲਏ ਤਾਂ ਪਰਮਾਤਮਾ ਦਾ ਰੂਪ ਆ ਬੰਦਾ, ਖੁਦ ਸਾਕਸ਼ਾਤ ਭਗਵਾਨ ਆ ਜਿਹੜਾ, ਮਤਲਬ ਉਹ ਲੋਕਾਈ ਨੂੰ ਦਿਸਣ ਲੱਗ ਜਾਂਦਾ ਉਹਦੇ ਵਿੱਚ ਦੀ ਵੀ ਹਾਂ ਇਹ ਰੱਬ ਦਾ ਰੂਪ ਆ। ਸੋ ਇਸ ਕਰਕੇ 19 21 ਦਾ ਜਿਹੜਾ ਹੁੰਦਾ ਉਹ ਚੱਲਦਾ ਰਹਿੰਦਾ। ਸਾਨੂੰ ਆਪਣੇ ਮਾਂ-ਬਾਪ ਦੀ, ਆਪਣੇ ਜੋ ਵੀ ਸਾਨੂੰ ਪਰਮਾਤਮਾ ਨੇ ਕਿਰਤ ਦਿੱਤੀ ਆ, ਉਹਦਾ ਸਤਿਕਾਰ ਕਰਨਾ ਚਾਹੀਦਾ ਜੀ।
ਹੂੰ।
ਠੀਕ ਹੈ ਜੀ।
ਸਾਰਾ ਪਰਿਵਾਰ ਹੀ ਮਤਲਬ ਮਦਦ ਕਰ ਰਿਹਾ ਨਾਲ?
ਹਾਂਜੀ, ਉਹ ਸਾਰੇ ਪਰਿਵਾਰ ਅਸੀਂ ਲੱਗੇ ਹੋਏ ਹਾਂ, ਸਾਡੀ ਯੂਨਿਟੀ ਹੈ, ਤਾਂ ਹੀ ਅਸੀਂ ਇੰਨਾ ਅੱਗੇ ਵੱਧ ਗਏ, ਕਿਉਂਕਿ ਅਸੀਂ ਕਦੇ ਵੀ ਸ਼ਰੀਕੇਬਾਜ਼ੀ ਜਾਂ ਸਾਡੇ ਵਿਰੋਧੀ ਜਾਂ ਸਾਡੇ ਜਿਹੜੇ ਨਾ ਚਾਹੁਣ ਵਾਲੇ ਆ ਉਹਨਾਂ ਵੱਲ ਨਹੀਂ ਸੀ ਧਿਆਨ ਦਿੱਤਾ ਕਦੇ ਵੀ।
ਅੱਛਾ।
ਅਸੀਂ ਆਪਣੀ ਯੂਨਿਟੀ ਵੱਲ ਹੀ ਧਿਆਨ ਦਿੱਤਾ, ਕਿਉਂਕਿ ਉਹ ਜਗ੍ਹਾ ਬਚਦੀ ਨਹੀਂ ਜਿੱਥੇ ਜਾ ਕੇ ਜਿਹੜਾ ਹੈਗਾ ਮਤਲਬ ਵਿਰੋਧੀਆਂ ਨੇ ਜਾਂ ਸ਼ਰੀਕੇਬਾਜ਼ੀ ਨੇ ਜਾਂ ਕਿਸੇ ਨੇ ਵੀ ਮਤਲਬ ਸਾਡੇ 'ਤੇ ਵਾਰ ਕਰਨਾ ਹੁੰਦਾ।
ਅੱਛਾ। ਹੂੰ
ਉਹ ਸਾਡੀ ਯੂਨਿਟੀ ਹੈ, ਉਹ ਹਮੇਸ਼ਾ ਬਰਕਰਾਰ ਰਹਿੰਦੀ ਆ, ਜਿਹਦਾ ਕਰਕੇ ਸਾਨੂੰ ਇਹਦਾ ਫਾਇਦਾ ਮਿਲਦਾ।
ਹੂੰ ਹੂੰ
ਜੇ ਅਸੀਂ ਏਕੇ ਦੇ ਵਿੱਚ ਦੇਖੋ, ਮੈਂ ਪਿੱਛੋਂ ਅਚਾਰ ਪਾ ਰਿਹਾ, ਮੇਰਾ ਬ੍ਰਦਰ ਅਤੇ ਮੇਰਾ ਫਾਦਰ ਸਾਹਿਬ ਇਹ ਸੇਲ ਕਰ ਰਹੇ ਨੇ, ਠੀਕ ਹੈ।
ਹੂੰ
ਇਹ ਨਹੀਂ ਹੈਗਾ ਵੀ ਕੋਈ ਪਿੱਛੇ ਦੇਖਣ ਵਾਲਾ ਨਹੀਂ ਹੈਗਾ ਜਾਂ ਕੋਈ ਅੱਗੇ ਦੇਖਣ ਵਾਲਾ ਨਹੀਂ ਹੈਗਾ।
ਹੂੰ।
ਉਹ ਜਿਹੜੀ ਸਾਡੀ ਯੂਨਿਟੀ ਆ, ਉਹ ਸਾਡਾ ਜਿਹੜਾ ਕਾਰੋਬਾਰ ਵਧਾਉਣ ਦੇ ਵਿੱਚ ਵੀ, ਏਕਤਾ ਵਧਾਉਣ ਦੇ ਵਿੱਚ ਵੀ, ਸਾਨੂੰ ਅੱਗੇ ਵਧਣ 'ਚ, ਸਾਰੀ ਚੀਜ਼ਾਂ ਦੇ ਵਿੱਚ ਉਹ ਸਹਾਇਕ ਆ ਸਾਨੂੰ ਸਾਰੀ।
ਤੁਹਾਡੇ ਵਾਈਫ ਕੀ ਕਰਦੇ ਨੇ ਬਈ?
ਮੇਰੀ ਵਾਈਫ ਪ੍ਰੋਫੈਸਰ ਨੇ ਜੀ।
ਅੱਛਾ, ਉਹ ਪ੍ਰੋਫੈਸਰ ਨੇ।
ਹਾਂਜੀ।
ਅੱਛਾ, ਉਹਨਾਂ ਨੇ ਨਹੀਂ ਤੁਹਾਡਾ ਵਿਆਹ ਪਹਿਲਾਂ ਹੋਇਆ ਸੀ ਜਾਂ ਨੌਕਰੀ ਛੱਡਣ ਤੋਂ ਬਾਅਦ ਹੋਇਆ?
ਨਹੀਂ, ਨੌਕਰੀ ਤੋਂ ਪਹਿਲਾਂ ਜੀ।
ਅੱਛਾ, ਨੌਕਰੀ ਤੋਂ ਪਹਿਲਾਂ ਹੋਇਆ ਸੀ।
ਹਾਂਜੀ।
ਤੁਹਾਡੇ ਵਿਆਹ ਤੋਂ ਬਾਅਦ ਤੁਹਾਨੂੰ ਨੌਕਰੀ ਮਿਲੀ।
ਹਾਂਜੀ।
ਤੁਹਾਡੀ ਵਾਈਫ ਤਾਂ ਉਦੋਂ ਬਹੁਤ ਖੁਸ਼ ਹੋਊਗੀ ਕਿ ਹੁਣ ਅਸੀਂ ਦੋਨੇ ਨੌਕਰੀ ਵਾਲੇ ਹੋ ਗਏ ਹਾਂ।
ਦੇਖੋ, ਇਹ ਚੱਲਦਾ ਰਹਿੰਦਾ ਨੌਕਰੀ ਵਾਲਾ ਵੀ, ਜਦੋਂ ਪੜ੍ਹੇ ਆਂਗੇ ਮਤਲਬ ਉਹ ਕਦੇ ਕੋਈ ਕਹਿ ਦਿੰਦਾ ਕਿ ਨੌਕਰੀ ਨੌਕਰੀ, ਪਰ ਮੈਨੂੰ ਜਿਹੜਾ ਆਪਣਾ ਜਿਹੜਾ ਆਰਾਮ ਆ ਜਿਹੜਾ ਉਹ ਬਿਜ਼ਨਸ ਦੇ ਵਿੱਚ ਹੀ ਹੈਗਾ ਗਾ।
ਜਦੋਂ ਤੁਸੀਂ ਨੌਕਰੀ ਛੱਡੀ, ਉਹਨਾਂ ਨੇ ਤੁਹਾਡੇ ਨਾਲ ਨਾਰਾਜ਼ਗੀ ਨਹੀਂ ਪ੍ਰਗਟ ਕੀਤੀ?
ਨਹੀਂ ਜੀ, ਸਾਡੀ ਲਾਈਫ ਆਪਣੀ ਆ, ਉਹਨਾਂ ਦੀ ਆਪਣੀ ਹੈ ਜੀ।
ਜਮਾਂ ਵੀ ਨਹੀਂ? ਵਾਹ ਜੀ ਵਾਹ।
ਠੀਕ ਹੈ ਜੀ।
ਨਹੀਂ, ਇੱਕ ਹੁੰਦਾ ਨਾ ਜਿਵੇਂ ਕਹਿੰਦੇ ਆ, ਤੁਹਾਡੀ ਲਾਈਫ ਹੁਣ ਉਹਨਾਂ ਨਾਲ ਵੀ ਜੁੜੀ ਆ ਜਾਂ ਉਹਨਾਂ ਲਈ?
ਦੇਖੋ, ਮੈਂ ਕਹਿਣਾ ਗਾ ਵੀ ਤੁਸੀਂ ਕਿਸੇ ਮਰਜ਼ੀ ਨੌਕਰ ਨੂੰ ਪੁੱਛ ਲਓ ਵੀ ਤੂੰ ਆਪਣੀ ਨੌਕਰੀ 'ਚ ਖੁਸ਼ ਆ, 100% ਬਲੀਵ ਇਹੀ ਆ ਮੇਰਾ ਕਿ ਉਹ ਕਹੂਗਾ ਵੀ ਨਹੀਂ।
ਹਾਂ, ਸਹੀ ਗੱਲ।
ਠੀਕ ਹੈ ਜੀ, ਕਿਤੇ ਨਾ ਕਿਤੇ ਉਹ ਵੀ ਮਹਿਸੂਸ ਕਰਦੇ ਨੇ ਕਿ ਹਾਂ ਇਹ ਜਿਹੜੀ
ਹੂੰ। ਤੇ ਇਹੀ ਕਿਸੇ ਬਿਜ਼ਨਸਮੈਨ ਨੂੰ ਪੁੱਛੋ ਤੇ ਉਹ ਕਿਤੇ ਨਾ ਕਿਤੇ ਇਹੀ ਕਹੂਗਾ ਕਿ ਹਾਂ, ਵਧੀਆ ਚੱਲੀ ਜਾਂਦਾ, ਮਹਾਰਾਜ ਦੀ ਕਿਰਪਾ।
ਬਿਜ਼ਨਸਮੈਨ ਦਾ ਵੀ ਆਪਣਾ ਆਪਣਾ ਵਿਊ ਹੋ ਸਕਦਾ, ਕੋਈ ਐਸੀ ਗੱਲ ਨਹੀਂ, ਪਰ ਮੈਂ ਆਪਣੇ ਵਿਊ ਨਾਲ ਕਹਿੰਦਾ ਕਿ ਮੈਂ ਠੀਕ ਹੈ ਜੀ।
ਅੱਛਾ।
ਹਾਂਜੀ, ਅਸੀਂ ਖੁਸ਼ ਹਾਂ। ਜੋ ਵੀ ਸਾਨੂੰ ਪਰਮਾਤਮਾ ਨੇ ਕਿਰਤ ਦਿੱਤੀ ਆ, ਸਾਨੂੰ ਧੰਦਾ ਦਿੱਤਾ, ਇਹਨਾਂ ਚੀਜ਼ਾਂ ਤੋਂ ਲੋਕ ਸਾਡੇ ਚੱਲਦੇ ਨੇ ਜਿਹੜੇ ਪੰਜਾਬ ਦੇ ਆ, ਵੀ ਅਚਾਰ ਵੇਚ ਲੈਣਾ ਜਾਂ ਫਾਸਟ ਫੂਡ ਵੇਚ ਲੈਣਾ, ਵੀ ਨੌਕਰੀ ਨਾਲ ਜਾਂ ਕਿਸੇ ਸਟੇਟਸ ਨਾਲ, ਅਸੀਂ ਇਸ ਗੱਲ ਦੀ ਕਦੇ ਪਰਵਾਹ ਨਹੀਂ ਕੀਤੀ।
ਹਾਂ। ਹੂੰ ਹੂੰ
ਠੀਕ ਹੈ ਜੀ। ਬੰਦਾ ਗੁਰਬਾਣੀ ਦੇ ਵਿੱਚ ਇੱਕ ਤੁਕ ਹੈਗੀ, ਫਿਰ ਤੁਸੀਂ ਕਿਹੜੇ ਮਰਜ਼ੀ ਕਿੱਤੇ ਨਾਲ ਸੰਬੰਧਿਤ ਹੋ, ਕਹਿੰਦਾ ਮੈਂ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਪਕੜੇ ਤੇ ਮੁੱਕਦੀ ਚੱਲੀ ਰਹਿਣਾ। ਠੀਕ ਹੈ ਜੀ।
ਹੂੰ
ਸੋ ਮਤਲਬ ਉਹ ਸਵਾਸਾਂ ਦੀ ਜਿਹੜੀ ਡੋਰੀ ਆ, ਜਿਹੜੀ ਉਹ ਰਹਿਣ ਆ, ਉਹ ਸਾਡੀ ਪੂਰੀ ਹੁੰਦੀ ਜਾ ਰਹੀ ਆ। ਤੇ ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਜਿਹੜਾ ਵੀ ਤੁਸੀਂ ਕਿੱਤਾ ਕਰੋ, ਕਰਮ ਕਰੋ, ਤੇ ਆਪਣੀਆਂ ਫੁੱਲ ਸੇਵਾਵਾਂ ਦਵੋ, ਉਹਦੇ ਵਿੱਚ ਸ਼ੁੱਧਤਾ ਦਾ ਧਿਆਨ ਰੱਖੋ, ਆਪਣੇ ਆਚਾਰ ਵਿਹਾਰ ਤੇ ਖਾਣ ਪਾਣ ਦੇ ਵਿੱਚ ਉਸ ਚੀਜ਼ ਨੂੰ ਲੈ ਕੇ ਆਓ, ਤੇ ਉਹ ਸਾਰੀ ਜਿਹੜੀ ਬੂੰਦ ਬੂੰਦ ਆ ਉਹ ਰਲ ਕੇ ਤੁਹਾਡੀ ਪਰਸਨੈਲਿਟੀ ਡਿਵੈਲਪ ਕਰਦੀ ਆ, ਠੀਕ ਹੈ ਜੀ, ਜਿਹਦੇ ਨਾਲ ਤੁਹਾਡੀ ਪਛਾਣ ਬਣਦੀ ਆ।
ਕਿਸੇ ਦਿਨ ਖੁਦ ਨੌਕਰੀ ਕਰਨ ਵਾਲਾ ਅੱਜ ਕਈ ਮੁੰਡਿਆਂ ਨੂੰ, ਕਈ ਜਣਿਆਂ ਨੂੰ ਜਿਹੜਾ ਰੁਜ਼ਗਾਰ ਦੇ ਰਿਹਾ।
ਜੀ।
ਕਿੰਨੇ ਬੰਦੇ ਤੁਹਾਡੇ ਕੋਲ ਕੰਮ ਕਰਦੇ ਆ?
ਸਭ ਤੋਂ ਪਹਿਲਾਂ ਮੈਂ ਉਹੀ ਗੱਲ ਕਹਿਣੀ ਚਾਹੂੰਗਾ, ਰੰਬ ਦਾ ਸੋ ਵਧੇ ਬਲਕਰ ਵਧੇ ਨਾ ਕੋਈ। ਪਰ ਹਾਂ, ਇੱਕ ਗੱਲ ਮੈਂ ਜ਼ਰੂਰ ਕਹਿਣਾ ਕਿ ਪਰਮਾਤਮਾ ਨੂੰ ਮੈਂ ਨਹੀਂ, ਪਰਮਾਤਮਾ ਨੇ ਮੈਨੂੰ, ਕਿਉਂਕਿ ਸਾਡੇ 'ਚ ਇੰਨੀ ਔਕਾਤ ਨਹੀਂ ਹੈਗੀ ਸਾਡੀ ਕਿ ਅਸੀਂ ਉਹਨੂੰ ਯਾਦ ਕਰ ਸਕੀਏ, ਉਹਨਾਂ ਨੇ ਸਾਨੂੰ ਅੰਗ ਸੰਗ ਰੱਖਿਆ। ਤੇ ਜਿਹੜਾ ਸਾਡਾ ਪੁਆਇੰਟ ਆਫ View ਆ ਉਹ ਹਮੇਸ਼ਾ ਇਹੀ ਰਿਹਾ ਵੀ ਸੇਵਾ ਕਰ ਸਕੀਏ, ਹੈ ਨਾ, ਜੁੜ ਸਕੀਏ। ਤੇ ਚਾਹੇ ਉਹ ਕਾਰੋਬਾਰ ਸੀ, ਚਾਹੇ ਮੇਰੀ ਜਿਹੜੀ ਨੌਕਰੀ ਸੀਗੀ, ਉਹ ਵੀ ਮੈਂ ਤਨਦੇਹੀ ਨਾਲ ਕੀਤੀ ਹੈ ਜੀ, ਵਧੀਆ ਇਮਾਨਦਾਰੀ ਨਾਲ ਕੀਤੀ ਆ। ਤੇ ਜਿੱਥੇ ਨੌਕਰੀ ਕਰਦੇ ਸੀਗੇ, ਪ੍ਰਾਈਵੇਟ ਕੀਤੀ ਹੈ ਜਾਂ ਸਰਕਾਰੀ ਕੀਤੀ ਹੈ, ਜਿੱਥੇ ਵੀ ਕਰਦੇ ਸੀਗੇ ਉੱਥੇ ਵੀ ਆਪਣਾ ਨਾਂ ਸੀਗਾ ਵਧੀਆ, ਕੋਈ ਐਸੀ ਗੱਲ ਨਹੀਂ ਹੈ।
ਠੀਕ ਹੈ ਜੀ,
ਹਾਂ, ਜਦੋਂ ਅਸੀਂ ਪੜ੍ਹੇ ਹਾਂ ਤਾਂ ਅਸੀਂ ਆਪਣੀਆਂ ਸੇਵਾਵਾਂ ਪੂਰੀ ਤਨਦੇਹੀ ਨਾਲ ਦਿੱਤੀਆਂ ਨੇਗੀਆਂ, ਉੱਥੇ ਵੀ ਜਿਹੜੇ ਸਾਡੇ ਬੱਚਿਆਂ ਦੇ ਰਿਜ਼ਲਟ ਸੀਗੇ ਪੂਰੇ ਵਧੀਆ ਆਉਂਦੇ ਰਹੇ। ਤੇ ਉਸ ਤੋਂ ਬਾਅਦ ਜਿੱਥੇ ਗੱਲ ਹੋਰਾਂ ਲੋਕਾਂ ਨੂੰ ਜੋੜਨ ਦੀ ਆ ਜਾਂ ਨੌਜਵਾਨਾਂ ਨੂੰ ਸਾਡੀਆਂ ਸੇਵਾਵਾਂ ਮੁਹੱਈਆ ਕਰਾਉਣ ਦੀ ਗੱਲ ਆ, ਤਾਂ ਉਹ ਸਾਰਾ ਸਿਹਰਾ ਜਿਹੜਾ ਪਰਮਾਤਮਾ ਨੂੰ ਦੇਣਾ ਚਾਹੁੰਦਾ, ਵਾਹਿਗੁਰੂ ਨੂੰ, ਕਿ ਉਹਨਾਂ ਦਾ ਬਲ ਬਲ ਜਿਹੜਾ ਬਖਸ਼ਿਆ ਹੋਇਆ ਹੈਗਾ। ਬੰਦਾ ਕੋਈ ਨਹੀਂ ਵੱਡਾ ਹੁੰਦਾ, ਭੈਣ ਭਰਾਵਾਂ ਨਾਲ ਹੀ ਸਾਰੇ ਵੱਡੇ ਹੁੰਦੇ ਆ।
ਬਿਲਕੁਲ ਜੀ।
ਹਾਂਜੀ
ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਨਾਲ ਮਿਲ ਕੇ, ਬੜੀ ਪੋਜ਼ਿਟਿਵਿਟੀ ਹੈ, ਕੰਮ ਪ੍ਰਤੀ ਇਮਾਨਦਾਰੀ ਹੈ, ਤੇ ਸਭ ਤੋਂ ਵੱਡੀ ਗੱਲ ਮੈਂ ਅਕਸਰ ਸੁਣਿਆ ਹੈ ਕਿ ਜਿਹੜਾ ਸਿੱਖ ਹੈ ਉਹ ਕਦੇ ਗੁਲਾਮ ਨਹੀਂ ਰਹਿ ਸਕਦਾ, ਪਰ ਉਹਦੀ ਉਦਾਹਰਨ ਅੱਜ ਦੇਖਣ ਨੂੰ ਮਿਲੀ, ਠੀਕ ਹੈ, ਕਿ ਗੁਲਾਮੀ ਨਾਲੋਂ ਬੇਸ਼ੱਕ ਥੋੜਾ ਮੁਨਾਫਾ ਹੁੰਦਾ ਹੋਵੇ, ਪਰ ਜਿਹੜੀ ਆਜ਼ਾਦੀ ਤੇ ਜਿਹੜੀ ਖੁਸ਼ੀ ਆ, ਰੂਹ ਦੀ ਖੁਸ਼ੀ ਹੈ, ਉਹ ਕਿਤੇ ਨਾ ਕਿਤੇ ਆਪਣੇ ਕੰਮ 'ਚ ਹੈ।
ਜੀ, ਬਿਲਕੁਲ ਜੀ। ਦੇਖੋ, ਮੈਂ ਇਹੀ ਕਹਿਣਾ ਚਾਹੁੰਦਾ ਸੀ, ਕਲਯੁਗ ਦੇ 2025 ਦੇ ਵਿੱਚ ਪਹੁੰਚ ਚੁੱਕੇ ਹਾਂ, ਠੀਕ ਆ। ਸੋ ਹੁਣ ਸਤਯੁਗੀ ਰੂਹਾਂ ਦਾ ਜਿਹੜਾ ਹੈਗਾ ਗਾ, ਉਹ ਵੀ ਆਗਮਨ ਸ਼ੁਰੂ ਹੋ ਚੁੱਕਿਆ। ਤੇ ਮੈਂ ਆਪਣੇ ਪ੍ਰਤੀ ਨਹੀਂ ਇਹ ਕਹਿਣਾ ਚਾਹੁੰਦਾ, ਬਹੁਤ ਸਾਰੇ YouTube channel ਨੇ ਜਿੱਥੇ ਜਿਹੜੀਆਂ ਸਿੱਖ ਸੰਗਤਾਂ ਨੇ ਸਿਮਰਨ ਹੀ ਸਿਮਰਨ ਚੱਲ ਰਿਹਾ ਚਾਰ ਚੁਫੇਰੇ, ਗੱਲਬਾਤ ਜਿੱਥੇ ਕਲਯੁਗ ਦੀ ਹੋ ਰਹੀ ਹੈ ਉੱਥੇ ਸਿਮਰਨ ਦਾ ਬੋਲਬਾਲਾ ਵੀ ਹੁਣ ਹੈਗਾ ਜਿਹੜਾ ਉਹ ਵੱਧ ਗਿਆ। ਸੋ ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿੱਥੇ ਅਸੀਂ ਆਪਣੇ ਕਾਰੋਬਾਰ ਨਾਲ ਜੁੜੇ ਹੋਏ ਹਾਂ, ਉੱਥੇ ਜਿਹੜੀ ਸਭ ਤੋਂ ਜਿਹੜੀ ਪੀੜ੍ਹੀ ਗੰਢ ਆ, ਜਿਨ੍ਹਾਂ ਨੇ ਸਾਨੂੰ ਪਰਮਾਤਮਾ ਨੇ ਸਾਨੂੰ ਇੱਥੇ ਸਰੀਰ ਦੇ ਕੇ ਭੇਜਿਆ, ਉਹ ਉਹਨਾਂ ਨੂੰ ਨਹੀਂ ਭੁੱਲਣਾ ਚਾਹੀਦਾ ਕਦੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।